ਬਾਬਾ, ਉਹ ਢਾਬੇ ਵਾਲਾ ਰਾਮ ਸਿੰਘ ਰਾਣਾ ਕਹਿੰਦਾ ਮੈਂ ਕਿਸਾਨਾਂ ਨੂੰ, ਹੜ੍ਹ ਪੀੜਤਾਂ ਨੂੰ 1100 ਟਰੈਕਟਰ ਵੰਡੂ। ਇੰਨੇ ਪੈਸੇ ਕਿੱਥੇ ਲਿਆਊ? 1100 ਦੇ ਤਾਂ ਪੈਸੇ ਵਾਲੇ ਹੋ ਗਏ।
1100 ਦੇ ਪੈਸੇ ਮਾਨਾ ਉਹ ਜਿਵੇਂ ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀ ਵੀ ਭੇਡਾਂ ਨੂੰ ਕੰਬਲ ਵੰਡਣੇ ਆ ਵੰਡਣੇ, ਭੇਡਾਂ ਦੀ ਉੱਨ ਮੁੰਨ ਕੀ ਹੈ, ਸਾਰਾ ਢਾਂਚਾ ਉਵੇਂ ਪੈਸੇ ਬਣਾਉਣ ਦੀ ਗੇਮ ਹੈ।
ਕਿਵੇਂ?
ਨਾ ਤਾਂ ਕੋਈ ਰਾਣੇ ਦੇ ਟਿੱਬੇ ਲੱਗੇ ਪਏ ਆ ਤੇ ਨਾ ਉਹਦਾ ਐਡਾ ਹੀ ਕੋਈ ਬਾਹਲਾ ਵੱਡਾ ਕਾਰੋਬਾਰ ਹੈ ਵੀ 1100 ਟਰੈਕਟਰ ਵੰਡ ਦੂ, ਹਨਾ।
ਹਾਂ,
ਉਹਦਾ ਸਿਸਟਮ ਇਹ ਹੈ ਵੀ ਟਰੈਕਟਰ ਆਮ ਤੌਰ ਤੇ ਜਦੋਂ ਆਪਾਂ ਨਵਾਂ ਲੈਣ ਜਾਂਦੇ ਆ, ਆਪਾਂ ਅੱਜ ਵੀ ਦੇਖ ਕੇ ਆਏ ਹਨਾ, ਵੀ ਉਹਦੇ ਚੋਂ 20 30 ਹਜ਼ਾਰ 50,000 ਰੁਪਈਆ ਤਾਂ ਆਮ ਬੰਦਾ ਸਿੱਧਾ ਵਗ ਜੇ ਉਹ ਘਟਾਉਂਦੇ ਆ, ਉਹ ਹੋ ਗਿਆ, ਉਹ ਤੋਂ ਬਾਅਦ ਉਹ ਦੇਊ ਉਸ ਰੇਟ।
ਘਟਾਉਂਦੇ ਆ। ਇਹ ਦੇ ਪ੍ਰਿੰਟ ਰੇਟ।
ਬਾਕੀ ਡਾਊਨ ਪੇਮੈਂਟ ਤੇ ਜਿੰਨਾ ਮਰਜ਼ੀ ਤੁਸੀਂ 20 50 ਹਜ਼ਾਰ ਲੱਖ ਰੁਪਈਆ ਭਰ ਕੇ ਤੁਸੀਂ ਟਰੈਕਟਰ ਲੈ ਸਕਦੇ ਹੋ।
ਹਾਂ, ਆਪਾਂ ਨੂੰ ਅੱਜ 16 ਹੀ ਕਹਿੰਦੇ ਸੀ।
ਉਦੋਂ ਬਾਅਦ ਉਹਦੇ ਤੇ ਫਾਈਨਾਂਸ ਹੋਊ, ਫਿਰ ਫਾਈਨਾਂਸ ਚੋਂ ਕਮਿਸ਼ਨ ਹੈ, ਫਿਰ ਉਦੋਂ ਬਾਅਦ ਉਹਦੇ ਤੇ ਲੋਨ ਹੋਊਗਾ। ਜਿਹੜਾ ਬੰਦਾ ਲੋਨ ਕਰਾਉਂਦਾ, ਜਿਵੇਂ ਕਾਲਮ ਆਪਾਂ ਪਹਿਲਾਂ ਗੱਲ ਕਰਕੇ ਹਟੇ ਵੀ ਇੱਕ ਭਰਿਆ ਹੁੰਦਾ, ਉਹ ਵਿਚੋਲਾ ਹੁੰਦਾ, ਹਰੇਕ ਕਿਸ਼ਤ ਦੇ ਵਿੱਚੋਂ ਉਹਦੇ ਚੋਂ ਕਮਿਸ਼ਨ ਜਾਣਾ।
ਵਿਚੋਲਾ 1000 2000 ਰੁਪਿਆ, ਇਹਦਾ ਪੈਸੇ ਬੜੇ ਬਣ ਗਏ।
ਹਾਂ, ਨਾਲੇ ਦੋਨੇ ਹੱਥੀ ਲੱਡੂ ਹੈ ਉਹਦੇ।
ਹਾਂ
ਕਿਸੇ ਏਜੰਸੀ ਵਾਲੇ ਨਾਲ ਗੱਲ ਕਰ ਲੈ ਵੀ ਮੈਂ ਤੇਰਾ 1000 ਟਰੈਕਟਰ ਵਿਕਾਉਣਾ, ਲੈ ਦੱਸ ਮੈਨੂੰ ਕੀ ਦਿੰਦਾ। ਜਿਹਦਾ ਅੱਜ 1000 ਟਰੈਕਟਰ ਵਿਕਦਾ, ਉਹ ਤਾਂ ਕੰਪਨੀ ਕਹੂ ਟਰੈਕਟਰ ਤਾਂ ਕੋਈ 5 ਵਿਕਿਆ ਦੇ ਉਹਨੂੰ, ਜਾਂ ਤੇ ਕੁਰਸੀ ਛੱਡਣ ਲੱਗ ਜਾਂਦੇ ਆ ਹਨਾ ਏਜੰਸੀ ਵਾਲੇ।
ਹਾਂ ਹਾਂ, ਹੱਥਾਂ ਤੇ ਜਾ ਕੇ ਦੇ। ਵਿਚਾਰੇ ਹੜ੍ਹ ਪੀੜਤਾਂ ਨੇ ਛੇਤੀ ਉਹਨਾਂ ਉਹਦੇ ਕੋਲੇ ਬੁਕਿੰਗ ਕਰਾਤੀ, ਨਾਂ ਲਿਖਿਆ ਤੇ
ਹਾਂ, ਹੜ੍ਹ ਪੀੜਤਾਂ ਦਾ ਯਾਰ 99% ਬੰਦਿਆਂ ਨੇ ਹੜ੍ਹ ਪੀੜਤਾਂ ਦੀ ਸੇਵਾ ਜਾਂ ਹੋਰ ਵੇਚੀ ਹੈ। ਆਉਣ ਵਾਲੇ ਸਮੇਂ 'ਚ ਜੇ ਕੋਈ ਇਹਨਾਂ ਨੂੰ ਤਾਰ ਕੇ ਤਾਰਨਗੇ ਤਾਂ ਪਤਾ ਨਹੀਂ ਕੀ ਪਾਪ ਦੀ ਕਮਾਈ ਤੇ ਕੀ ਤਾਰੂਗੀ ਕਿਸੇ ਨੂੰ।
ਉਹਨਾਂ ਨੂੰ ਹੜ੍ਹ ਮਾਰ ਕੇ ਇਹਨਾਂ ਨੂੰ ਤਾਰ ਕੇ,
ਆਉਣ ਵਾਲੇ ਟਾਈਮ 'ਚ ਜੇ ਕੋਈ ਪੰਜਾਬ ਤੇ ਐਂ ਮੁਸੀਬਤ ਪੈਂਦੀ ਹੈ, ਆਮ ਲੋਕ ਇਸ ਗੱਲ ਤੋਂ ਪਿੱਛੇ ਫੇਰ ਹਟਣਗੇ। ਇਸ ਗੱਲ ਤੋਂ ਹਰੇਕ ਬੰਦੇ 'ਚ ਜਵਾ ਚਵੀ ਹੈ, ਠੱਗਾਂ ਨੂੰ ਪ੍ਰਮੋਟ ਨਾ ਕਰੋ ਯਾਰ।
ਇਹਨਾਂ ਨੂੰ ਠੱਗਾਂ ਨੂੰ ਪ੍ਰਮੋਟ ਨਾ ਕਰੋ।
ਕੋਲੋਂ ਕੌਣ ਦੇ ਦੂ ਕਿਸੇ ਨੂੰ? ਆਪਾਂ ਆਮ ਬੰਦੇ, ਆਪਾਂ 1000 2000 ਫੰਡ ਦੇ ਸਕਦੇ ਹਾਂ।
ਬਸ
ਕੋਈ ਸੈਲੀਬ੍ਰਿਟੀ ਆ, ਉਹ 5 ਲੱਖ 10 ਲੱਖ ਦੇ ਸਕਦਾ। ਝੋਲਾ ਭਰ ਕੇ ਪੈਸਿਆਂ ਦਾ ਕੌਣ ਵੰਡੂ ਯਾਰ? ਜਾਂ ਤਾਂ ਉਹਦੇ ਕੋਲੇ 2 ਨੰਬਰ ਦੇ ਆ, ਜਾਂ ਉਹ ਆਉਣ ਵਾਲੇ ਸਮੇਂ 'ਚ ਕਿਸੇ ਪੋਲੀਟੀਕਲ ਪਾਰਟੀ ਦਾ ਟੂਲ ਬਣ ਕੇ ਕੰਮ ਕਰੂਗਾ।
ਬਾਬਾ, ਇਹਦਾ ਇਨਵੈਸਟਮੈਂਟ ਹੈ। ਜੇ ਕਿਸੇ ਨੇ ਕਰੋੜ ਕਰਤੀ ਉਹ 10 ਕਮਾਊ, 5 ਕਰਤੀ 50 ਕਮਾਊ।
ਇਨਵੈਸਟਮੈਂਟ ਹੈ, 10 ਕਮਾਊਗਾ। ਹਾਂ, ਕਿੰਨੇ ਕਿੰਨੇ ਬੰਦੇ ਆ ਯਾਰ ਜਿਹੜੇ ਜਦੋਂ ਕੋਈ ਇਹੋ ਜਿਹਾ ਵੱਡਾ ਅੰਦੋਲਨ ਹੁੰਦਾ ਜਾਂ ਹੋਰ ਹੁੰਦਾ, ਉਦੋਂ ਬਾਅਦ ਹਰੇਕ ਬੰਦਾ ਆਪਦਾ ਇੱਕ ਨਵਾਂ ਬਿਜ਼ਨਸ ਕਰਦਾ।
ਸਾਡੇ ਲੋਕ ਭਾਵੁਕ ਵੀ ਹੈ ਨਾ।
ਠੀਕ ਹੈ, ਜਿਹੜੇ ਬੰਦੇ ਦੀ ਤੂੰ ਗੱਲ ਕਰਕੇ ਹਟਿਆ ਇਹੀ ਹੈ ਨਾ।
ਰਾਣਾ ਵੀ ਢਾਬਾ ਨਵਾਂ ਪਾ ਲੈਂਦਾ। ਹਾਂ,
ਤੇ ਵੀ ਗੱਲ ਕਹਿਣ ਦਾ ਮਤਲਬ ਇਹ ਹੈ ਵੀ ਆਮ ਲੋਕਾਂ ਨੂੰ, ਆਮ ਸੈਲੀਬ੍ਰਿਟੀ ਜਾਂ ਆਮ ਰਾਜਨੀਤਿਕ ਬੰਦਿਆਂ ਨੂੰ ਇਹਨਾਂ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ। ਜਿਹੜੇ ਵੱਡੇ ਬੰਦੇ ਉਹਨਾਂ ਨੂੰ ਤਾਂ ਲੋੜ ਆ ਇਹੋ ਜਿਹੇ ਬੰਦਿਆਂ ਦੀ।
ਏਜੰਸੀ ਵਾਲੇ ਤਾਂ ਕਈ ਕੰਪਨੀਆਂ, ਆਪਾਂ ਨਾਂ ਕੀ ਲੈਣਾ, ਬਣਾ ਕੇ ਟਰੈਕਟਰ ਖੜਾਈ ਖੜੇ, ਵਿਕਦੇ ਨਹੀਂ।
ਹਾਂ,
ਉਹ ਕਹਿੰਦੇ ਭਾਈ ਸਸਤੇ ਲੈ ਜਾਓ ਡਿਸਕਾਊਂਟ ਤੇ, ਐਡੀ ਮਸ਼ਹੂਰੀ ਹੋ ਜੂ, ਲੋਹਾ ਨਿਕਲ ਜੂ, ਕੋਈ ਭੈਣ ਆਪਣਾ ਲਿਮਟ ਲੁਮਟ ਘੁਮਾ ਲਾਂਗੇ, 2 ਰੁਪਈਏ ਆਉਣਗੇ ਹੱਥ 'ਚ।
ਐਡੀ ਹੋ ਜੂ ਸਾਡੀ। ਹਾਂ, ਲੋਹਾ ਨਿਕਲ ਜੂ। ਹਾਂ ਹਾਂ, ਵੱਡਾ ਸਿਸਟਮ ਹੈ।
ਹੈਂ, ਹਾਂ, ਮੁੰਡਿਆਂ ਦੇ ਆਖੇ ਤੋਂ ਜਿਵੇਂ ਉਹ ਕਹਿੰਦਾ ਮੁੰਡਿਆਂ ਦੇ ਆਖੇ ਤਾਂ ਕਹਿੰਦਾ ਬੁੜਾ ਟਰੈਕਟਰ ਡੰਡਾ।
ਵੀ ਗੱਲ ਇਹ ਹੈ ਵੀ ਕਿ ਟੌਪ ਲੇਖਾ ਨਹੀਂ ਦਿੰਦਾ।
ਮੁੰਡਿਆਂ ਦੇ ਆ ਕੇ ਟਰੈਕਟਰ ਕਿੱਥੋਂ ਦੇ ਦੂ? ਗੱਲਾਂ ਸੱਚੀਆਂ ਐ ਉਹ ਸਾਰੀਆਂ।
ਹਾਂ।
ਕਿਉਂਕਿ ਪਤਾ ਯਾਰ ਆਮ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਫੇਰ ਉਹਨਾਂ ਦੇ ਸਿਰ ਤੋਂ ਪ੍ਰੋਫਿਟ ਖੱਟਿਆ ਜਾਂਦਾ, ਹਨਾ? ਵੀ ਇਹ ਗੱਲਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਖਾਸ ਕਰ ਤੇਰੇ ਵਾਲੇ ਮਹਿਕਮੇ ਨੂੰ ਵੀ, ਵੀ ਐਵੇਂ ਯਾਰ ਆਪਦੇ ਥੋੜੇ ਜਿਹੇ ਗੱਲ ਪਿੱਛੇ ਇਹ ਜੇ ਮਾੜੇ ਬੰਦਿਆਂ ਨੂੰ ਪ੍ਰਮੋਟ ਨਾ ਕਰਿਆ ਕਰੋ।
ਹਾਂ, ਆਪਾਂ ਤਾਂ ਬਾਬਾ ਨਾ ਗਏ ਆ, ਨਾ ਕੋਈ ਖਾਸ ਬਾਹਲੀ ਵੀਡੀਓ ਬਾੜੋ ਪਾਈ ਆ ਨਾ ਬਈ।
ਨਹੀਂ ਚੱਲ ਜਾਓ, ਕਰੋ ਸਾਰਾ ਕੁਝ ਕਰਨਾ, ਲੋਕਾਂ ਖਾਤਰ ਬਣਦਾ, ਹੱਕ ਬਣਦਾ, ਜਿੱਥੇ ਕੋਈ ਸਹੀ ਗੱਲ ਆ।
ਜਿਹੜੇ ਗਏ ਸੀ ਉਹ ਕਿਹੜਾ ਨਾਮ ਲਿਆ ਏ?
ਹਾਂ, ਨਹੀਂ ਨਹੀਂ, ਕਰੋ ਯਾਰ, ਜਦੋਂ ਕੋਈ ਆਫਤ ਆਉਂਦੀ ਹੈ ਹਰੇਕ ਬੰਦੇ ਦਾ ਫਰਜ਼ ਬਣਦਾ, ਪਰ ਤੁਸੀਂ ਘੱਟੋ ਘੱਟ ਇੰਨਾ ਕੁ ਜੱਜ ਕਰ ਲਿਆ ਕਰੋ ਵੀ ਕਿਹੜਾ ਬੰਦਾ ਆਪਾਂ ਨੂੰ ਠੱਗ ਰਿਹਾ, ਕਿਹੜਾ ਬੰਦਾ ਕਿੱਥੇ ਜੇ ਗੱਲ ਕਰਦਾ, ਹਨਾ? ਹੁਣ ਜਿਹੜੇ ਉੱਥੇ ਕਰਾਹ ਲਾਈ ਜਾਂਦੇ ਆ ਲੋਕ, ਜਾਂ ਆਮ ਘਰਾਂ ਦੇ ਧੀਆਂ ਪੁੱਤ ਟਰੈਕਟਰ ਆਪਣੇ ਏਰੀਏ ਚੋਂ ਵੀ ਕਿੰਨੇ ਲੈ ਕੇ ਗਏ ਨੇ ਬੰਦੇ, ਉਹਨਾਂ ਬੰਦਿਆਂ ਨੂੰ ਯਾਰ ਕੀ ਕੀ ਹੈ, ਉਹਨਾਂ ਨੂੰ ਕੀ, ਉਹਨਾਂ ਨੂੰ ਨਾ ਮਿਲਣਾ ਕੋਈ, ਉਹ ਸੇਵਾ ਕਰੀ ਜਾਂਦੇ ਆ।
ਹੂੰ ਹੂੰ ਇਹ ਹੈ ਸੇਵਾ।
ਜਾਂ ਗੁਪਤ ਰੂਪ 'ਚ ਆਪਣੇ ਪਿੰਡਾਂ ਚੋਂ ਲਾ ਲਾ, ਮੇਰੇ ਪਿੰਡੋਂ ਲਾ ਲਾ, ਹੋਰ ਪਿੰਡਾਂ ਚੋਂ ਲਾ ਲਾ, ਤੇਰੇ ਪਿੰਡੋਂ ਇਲਾਕੇ ਚੋਂ ਕੋਈ ਕਣਕ ਲੈ ਕੇ ਗਿਆ, ਕੋਈ ਪੈਸੇ ਲੈ ਕੇ ਗਿਆ, ਕੋਈ ਡੀਜ਼ਲ ਲੈ ਕੇ ਗਿਆ, ਯਾਰ ਉਹ ਬੰਦੇ ਵੀ, ਉਹ ਵੀ ਬੰਦੇ ਹੀ ਨਾ, ਹਨਾ?
ਹੂੰ
ਕਰੋ ਸੇਵਾ ਕਰੋ, ਪਰ ਉਹਦਾ ਦਾਇਰਾ ਹੋਣਾ ਚਾਹੀਦਾ ਕੋਈ ਨਾ ਕੋਈ।
ਮਾੜੇ ਗੇਮ ਨੂੰ ਸਮਝ ਕੇ ਫੇਰ ਫੈਸਲਾ ਲਓ।
ਹਾਂ, ਵੀ ਕਿਤੇ ਬੰਦਾ ਯਾਰ ਸੋਨੂੰ ਵੇਚੀ ਤਾਂ ਨਹੀਂ ਜਾਂਦਾ, ਹਨਾ, ਵੀ ਕੋਈ ਕਿਸੇ ਦਾ ਹੋਰ ਟੂਲ ਬਣ ਕੇ।
ਹੂੰ ਬਾਕੀ ਲੋੜਵੰਦ ਤੱਕ ਪਹੁੰਚੇ ਫੇਰ ਨਜ਼ਾਰਾ ਆਉਂਦਾ।
ਹਾਂ
ਹੁਣ ਉਹ ਮਾਨਸਾ ਕੁੜੀਆਂ ਸੀ ਵਿਚਾਰੀਆਂ, ਘਰੋਂ ਘਰ ਘਰ ਉਹਨਾਂ ਦਾ ਪਾਉਣ ਵਾਲਾ ਸੀਗਾ ਕਬੱਡੀ ਖਿਡਾਰਨ, ਕਬੱਡੀ ਵਾਲੇ ਵੀ ਉਹਨੂੰ 5 ਲੱਖ ਦੇ ਗਏ, ਮਨਕੀਰਤ ਵੀ ਦੇ ਗਿਆ।
ਹਾਂ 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 ਹਾਂ, ਵੀ ਦੇ ਗਿਆ। ਹਾਂ, ਬਾਕੀ ਉਹਨਾਂ ਦੀ ਗੱਲ ਲੋਕਾਂ 'ਚ ਆ ਗਈ, ਹਨਾ?
ਚਲੋ 10 12 15 ਲੱਖ ਜ਼ਿਆਦਾ ਵਧੀਆ ਘਰ ਪਾ ਲੈਣਗੀਆਂ। ਆ ਗਈ ਉਹ ਕੁੜੀਆਂ, ਉਹਨਾਂ ਨੇ ਹੋਰ ਗੱਲਾਂ ਬਹੁਤ ਦੱਸੀਆਂ।
ਹੋਰ ਗੱਲਾਂ ਬਹੁਤ ਦੱਸੀਆਂ। ਹਾਂ ਹਾਂ ਹਾਂ, ਸਹੀ ਲੋੜਵੰਦ।
ਹਾਂ, ਤੇ ਚਲ ਵੀ ਉਹ ਸਹੀ ਲੋੜਵੰਦ ਸੀ। ਹੁਣ ਹਨਾ ਤੇ ਵੀ ਫਿਰੋਜ਼ਪੁਰ ਸਾਈਡ ਬਈ ਹੁਣ ਤੁਹਾਨੂੰ ਪਤਾ ਦੂਜੇ ਬੰਦੇ ਵੀ ਹੁੰਦੇ ਆ ਖੋਹਣ ਵਾਲੇ।
ਹਾਂ, ਖੋਹਣ ਵਾਲੇ।
ਹਾਂ
ਅਸਲ 'ਚ ਲੋੜਵੰਦ ਬੰਦਾ ਤਾਂ ਯਾਰ ਬਾਹਲਾ ਦਿਖਾਵਾ ਕਰਦਾ ਹੀ ਨਹੀਂ, ਖੋਹਣ ਵਾਲੇ ਜ਼ਿਆਦੇ ਮੂਹਰੇ ਆ ਖੜਦੇ ਆ, ਹਨਾ?
ਹਾਂ,
ਆਪਾਂ ਤਾਂ ਵੇਖੀ ਆ ਸਿਸਟਮ ਸਾਰਾ।
ਵੇਖਿਆ ਯਾਰ, ਤਾਂ ਹੀ ਤਾਂ ਪੈਦ ਕੀ ਗਏ ਦੰਦ ਖੱਟੇ ਹੋਏ।
ਸੋ ਗੇਮ ਸਮਝੋ ਸਾਰੀ ਵੀ ਜਿਹੜੇ ਬੰਦੇ
ਨਹੀਂ, ਰਾਮ ਸਿੰਘ ਰਾਣੇ ਨੂੰ ਇੰਨਾ ਦਰਦ ਕਿੱਥੇ ਯਾਰ, ਗੱਲਾਂ ਕਿਹੜੀਆਂ ਕਰਦਾ ਬਾਬਾ।
ਹਾਂ ਬਿਜ਼ਨਸ ਮਾਈਂਡਡ ਬੰਦੇ ਨੇ ਉਹ।
ਹਾਂ, ਨਾਲੇ ਆਦਾ ਪੈਸਾ ਵੀ ਇੱਕ ਨੰਬਰ ਚ ਹੋਊ, ਸਾਰਾ ਸਿਸਟਮ ਬਹੁਤ ਵੱਡੀਆਂ ਗੱਲਾਂ।
ਹਾਂ, ਬਹੁਤ ਬਹੁਤ ਵੱਡੀ ਗੱਲ ਆ।
ਆਮ ਜਿਹੜੇ ਬੰਦੇ ਦੀ ਅੱਜ ਜ਼ਮੀਨ ਤੇ ਰੇਤਾ ਚੜਿਆ ਪਿਆ ਗੋਡੇ ਗੋਡੇ, ਉਹਦਾ ਦਿਮਾਗ ਨਹੀਂ ਕਰਦਾ ਕੰਮ।
ਕੰਮ
ਉਹਨੂੰ ਤਾਂ ਕੋਈ ਮੰਨ ਲਓ ਕੁਛ ਕਹਿ ਦਿਓ, ਕੁਛ ਕਰਾ ਲਓ, ਸਮਝਿਆ ਗੱਲ?
ਕੁਛ ਕਹਿ ਲੋ। ਹਾਂ, ਉਹ ਤਾਂ ਉਵੇਂ ਹੀ ਕਹਿ ਦੂ,
ਇਹਦਾ ਮੀਂਹ ਇੱਕ ਜੱਜ ਕੇ ਪਏ ਗੱਲ ਤਾਂ ਤੇਰੇ ਵਰਗੇ ਨੂੰ ਨੂੰ ਹਟ ਜਾਂਦੀ ਹੈ।
ਔਰ ਨੂੰ ਹਟ ਜਾਂਦੀ ਹੈ।
ਹਾਂ, ਠੀਕ ਹੈ ਜੀ, ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਰਹਿਣ ਦਿਓ ਭਾਈ।
ਠੀਕ ਹੈ ਜੀ, ਹਾਂ, ਰਹਿਣ ਦਿਓ।